ਇਹ ਜੀ ਆਪਣੇ ਰਕੇਸ਼ ਕੁਮਾਰ ਹੈਗੇ ਨੇ ਕੁਹਾੜੇ ਤੋਂ। ਇਹ ਅੱਜ ਸਵੇਰ ਸਾਡੇ ਆਫਿਸ ਵਿੱਚ ਆਏ ਸੀ, ਵਿਜੀਲੈਂਸ ਬਿਊਰੋ ਰੇਂਜ ਲੁਧਿਆਣਾ, ਔਰ ਇਹਨਾਂ ਨੇ ਦੱਸਿਆ ਸੀ ਵੀ ਉੱਥੇ ਇੱਕ 75 ਗਜ ਦਾ ਇਹਨਾਂ ਨੇ ਪਲਾਟ ਲਿਆ ਸੀਗਾ ਮਈ 2023 ਵਿੱਚ, 31/5 ਨੂੰ ਇਹਦੀ ਰਜਿਸਟਰੀ ਹੋਈ ਸੀ ਔਰ ਉਹਦੇ ਵਿੱਚ ਇੰਤਕਾਲ ਅਜੇ ਤੱਕ ਨਹੀਂ ਹੋਇਆ ਸੀਗਾ। ਇਹਨਾਂ ਨੂੰ ਫਿਰ ਇੰਤਕਾਲ ਦੀ ਲੋੜ ਸੀ ਔਰ ਇਹਨਾਂ ਨੇ ਉੱਥੇ ਜਾ ਕੇ ਪਟਵਾਰਖਾਨਾ ਜਿਹੜਾ ਗਿਆਸਪੁਰਾ ਉੱਥੇ ਗਏ। ਉੱਥੇ ਜਿਹੜਾ ਪਟਵਾਰੀ ਚਮਕੌਰ ਸਿੰਘ ਆ, ਉਹਨਾਂ ਨੇ ਇਹਦੇ ਕੋਲ ਭੇਜਤਾ ਇਹਨੂੰ, ਅਸ਼ੋਕ ਕੁਮਾਰ, ਜਿਹੜਾ ਇਹਨਾਂ ਨੇ ਪ੍ਰਾਈਵੇਟ ਬੰਦਾ ਰੱਖਿਆ ਹੋਇਆ, ਜਿਹੜੇ ਵੀ ਇਲੀਗਲ ਨੇ, ਜਿਹੜੇ ਅੱਜ ਕੱਲ੍ਹ ਇਹ ਨਾਲ ਲਾਏ ਹੋਏ ਨੇ। ਇਹ ਫਿਰ ਜਿਹੜਾ ਅਸ਼ੋਕ ਕੁਮਾਰ ਕਰਿੰਦਾ ਹੈਗਾ ਪਟਵਾਰੀ ਦਾ, ਇਹਨੇ ਕਿਹਾ ਵੀ ਉਹਨਾਂ ਨੇ ਕਿਹਾ ਮੈਨੂੰ ਇੱਕ ਤਾਂ ਇਹਦਾ ਇੰਤਕਾਲ ਚਾਹੀਦਾ ਔਰ ਮੈਨੂੰ 30 ਸਾਲਾਂ ਦੀਆਂ ਫਰਦਾਂ ਚਾਹੀਦੀਆਂ। ਅਤੇ ਇਹਨੇ ਕਿਹਾ ਜੀ ਵੀ ਤੁਹਾਡਾ 6000 ਰੁਪਏ ਲੱਗੇਗਾ ਔਰ ਤੁਹਾਡਾ ਕੰਮ ਹੋ ਜਾਏਗਾ। ਕੰਪਲੇਨੈਂਟ ਦਾ ਕਹਿਣਾ ਸੀ ਵੀ ਮੈਂ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ, ਇਸ ਕਰਕੇ ਉਹਨਾਂ ਨੇ ਸਾਨੂੰ ਅਪਰੋਚ ਕੀਤੀ। ਔਰ ਕੱਲ੍ਹ ਦੀ ਗੱਲ ਹੀ ਹੈ, ਕੱਲ੍ਹ ਕਿਤੇ ਉਹ 11 ਤਰੀਕ ਨੂੰ ਉੱਥੇ ਗਿਆ ਸੀ, ਅੱਜ ਸਾਡੇ ਕੋਲ ਆ ਗਿਆ। ਔਰ ਸਵੇਰੇ ਫਿਰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਇਹਨਾਂ ਨੂੰ, ਜਿਹੜਾ ਅਸ਼ੋਕ ਕੁਮਾਰ ਕਰਿੰਦਾ ਹੈਗਾ ਪਟਵਾਰੀ ਦਾ, ਇਹਨੂੰ ਗਿਆਸਪੁਰਾ ਪਟਵਾਰਖਾਨੇ ਦੇ ਬਾਹਰੋਂ ਉੱਥੋਂ ਇਹਨੂੰ ਗ੍ਰਿਫਤਾਰ ਕੀਤਾ ਔਰ ਮੁਕੱਦਮਾ ਦਰਜ ਹੋ ਚੁੱਕਾ ਹੈ। ਔਰ ਜਿਹੜਾ ਪਟਵਾਰੀ ਸੀਗਾ ਚਮਕੌਰ ਸਿੰਘ, ਉਹ ਭੱਜਣ 'ਚ ਕਾਮਯਾਬ ਹੋ ਗਿਆ ਕਿਉਂਕਿ ਉਹ ਅੰਦਰ ਸੀਗਾ, ਇਹ ਪੈਸੇ ਲੈਣ ਬਾਹਰ ਆ ਗਿਆ ਸੀਗਾ, ਇਸ ਕਰਕੇ ਉਹ ਅਲਰਟ ਹੋ ਗਿਆ ਸੀ ਤੇ ਉਹ ਨਿਕਲ ਗਿਆ। ਬਾਕੀ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਕੱਲਾ ਪਟਵਾਰੀ ਤੇ ਕਰਿੰਦਾ ਹੀ ਹੈ ਜਾਂ ਹੋਰ ਵੀ ਬੰਦੇ ਸ਼ਾਮਲ ਨੇ ਜੀ ਇਹਦੇ 'ਚ?
ਫਿਲਹਾਲ ਤਾਂ ਇਹ ਪਟਵਾਰੀ ਦਾ ਜਿਹੜਾ ਕਰਿੰਦਾ ਹੈਗਾ, ਇਹ ਤਾਂ ਸ਼ਾਮਲ ਹੈਗਾ ਹੀ ਹੈ ਤੇ ਪਟਵਾਰੀ ਦਾ ਵੀ ਵਿੱਚ ਨੋਮੀਨੇਟਡ ਹੀ ਆ, ਉਹ ਪਟਵਾਰੀ ਭੱਜਿਆ ਹੋਇਆ। ਬਾਕੀ ਜਿਹੜਾ ਹੋਰ ਵੈਰੀਫਾਈ ਕੀਤਾ ਜਾ ਰਿਹਾ, ਹੋਰ ਵੀ ਜਿਹੜਾ ਇਹ 'ਚ ਇਨਵੋਲਵ ਹੋਏਗਾ। ਫਿਲਹਾਲ ਤਾਂ ਬਾਈ ਦੋਵਾਂ ਦੇ ਨਾਂ ਹੀ ਆਏ ਨੇ, ਹਜੇ ਹੋਰ ਜਿਹੜਾ ਕੋਈ ਤਫਤੀਸ਼ ਅੱਗੇ ਆਏਗਾ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਇਹਦਾ ਪੈਸੇ ਕਿੰਨੇ ਮੰਗੇ ਸੀ?
ਇਹ 6000 ਹੀ ਮੰਗਿਆ ਸੀ ਉਹਨਾਂ ਨੇ, 6000 'ਤੇ 'ਚ ਹੀ ਟਰੈਪ ਹੋਇਆ ਔਰ ਰੈੱਡ ਹੈਂਡਡ ਇਹਨਾਂ ਨੂੰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਅੱਜ ਫੜਿਆ।